ਥਾਰ ਵਾਲੀ ਮਸ਼ਹੂਰ ਹੀ ਐ ਇਹਨੂੰ ਕੋਈ ਬੰਦਾ ਨਹੀਂ ਲੱਭਿਆ ਦੁਨੀਆ ਵਿੱਚ ਮੇਰਾ ਘਰ ਵਾਲੇ ਲੱਭਿਆ ਸੀ ਇਹਨੂੰ ਦੋ ਕੁੜੀਆਂ ਨੇ ਆਪਦੇ ਵੱਸੇ ਨਹੀਂ ਕਿਸੇ ਪਾਸੇ ਵੀ ਨਹੀਂ ਦੁੱਜਾਂ ਨੂੰ ਵੱਸਣ ਦਿੰਦੀ ਇੱਥੇ ਬੈਠੀ ਵਕੀਲ ਦੇ ਚੈਂਬਰ ਦੇ ਵਿੱਚ ਕਿਹਣਾ ਕੋਟ ਕਹਿੰਦਾਗਾ ਵੀ ਹਾਂ ਕੁੜੀਆਂ ਜੰਮ ਲੋ ਜਵਾਕ ਜੰਮ ਲੋ ਬਜਨਾਰੀਆਂ ਨੂੰ ਬਾਹਰ ਛੱਡ ਦੋ ਦੱਸਾਂ ਮੈਨੂੰ ਕਿਹੜਾ ਕੋਟ ਕਹਿੰਦਾ ਅੱਗੋਂ ਥਾਣੇ ਵਾਲੇ ਗੱਲ ਨਹੀਂ ਸੁਣਦੇ ਕੋਰਟ ਚ ਜਾ ਕੋਰਟ ਨੂੰ ਕੀ ਕਹਾਂ ਮੈਂ ਵੀ ਥਾਣੇ ਵਿੱਚ ਜਾ ਕੇ ਵੀ ਮੇਰਾ ਕੰਪਲੇਨ ਪਾਉਂ ਨਾ ਇਹਨਾਂ ਨੇ ਮੈਨੂੰ ਸਤਾ ਰੱਖਿਆਗਾ ਜਿਹਨਾਂ ਮੈਂ ਜਵਾਕਾਂ ਨੂੰ ਲੈ ਕੇ ਕਰਾਇਆ ੱਟਕੇ ਖਾਂਦੀ ਫਿਰਦੀਆਂ ਗਈਆਂ ਮਗਰ ਲੱਗਦਾ ਵੱਡੇ ਵੱਡੇ ਅਧਿਕਾਰੀ ਨੇ ਮੈਂ ਮੈਨੂੰ ਪਹਿਲਾਂ ਵੀ ਇਥੋਂ ਚੱਕ ਕੇ ਸਰਸੇ ਭੇਜਿਆ ਗਿਆ ਸੀ ਰਾਤ ਨੂੰ ਗੱਡੀ ਕਰਾ ਕੇ ਵੀ ਇਹ ਕੁੜੀ ਨੂੰ ਇਥੇ ਚੱਕ ਕੇ ਤੇ ਭੇਜਿਆ ਜਾਵੇ ਉੱਥੇ ਵੀ ਇਹ ਬਾਲਾ ਬੋਲਦੀ ਐ ਨਾਮ ਲੈਂਦੀ ਐ ਮੇਰਾ ਤਾਂ ਘਰ ਖਰਾਬ ਕਰਤਾ ਹੁਣ ਇਹਨੇ ਵਿਆਹ ਕਰਾ ਲਿਆ ਕਿਸ ਮਤਲਬ ਕਿਸ ਅਧਿਕਾਰ ਨਾਲ ਕਿਹੜੇ ਕਾਨੂੰਨ ਚ ਕੇ ਦੂਜਾ ਵਿਆਹ ਕਰਾ ਸਕਦੇ ਨੇ ਲਿਵਿੰਗ ਰਿਲੇਸ਼ਨਸ਼ਿਪ ਕਹਿੰਦੇ ਨੇ ਲਾਵਾ ਤਾਂ ਨਹੀਂ ਕਹਿੰਦੇ ਨਾ ਗੁਰੂ ਘਰ ਜਾ ਕੇ ਲੈ ਲਓ ਫਿਰ ਮੈਂ ਮੈਨੂੰ ਵੀ ਇਸ਼ਾਰਾ ਲਾ ਕੇ ਅੰਦਰ ਵਿਆਹ ਕਰਾ ਲਓ ਮੈਂ ਵੀ ਕਰ ਮੈਂ ਮੇਰਾ ਵੀ ਅਧਿਕਾਰ ਹੈ ਨਾ ਹਾਂ ਮੇਰੇ ਕੋਲ ਹੈਗਾ ਜੀ ਆ ਮੈਂ ਗੁਰਦੁਆਰੇ ਦੇ ਵਿੱਚੋਂ ਲੈ ਕੇ ਆਈ ਆ ਆ ਦੇਖੋ ਆ ਬਲਵਿੰਦਰ ਸਿੰਘ ਮੇਰਾ ਐਡਰੈਸ ਲਿਖਿਆ ਹੋਇਆ ਹੈ ਆਧਾਰ ਕਾਰਡ ਤੇ ਠੀਕ ਹੈ ਆ ਅਮਨਦੀਪ ਇਹਦਾ ਐਫੀਡੇਟ ਆ ਇਹਦਾ ਪਿਓ ਜਸਵੰਤ ਸਿੰਘ ਅਮਨਦੀਪ ਪੁੱਤ ਜਸਵੰਤ ਸਿੰਘ ਪੁੱਤਰੀ ਠੀਕ ਹੈ ਜੀ ਆ ਇਹਨਾਂ ਦਾ ਸੈਣ ਕਿਤੇ ਨੇ ਆ ਗਵਾ ਤੁਸੀਂ ਪਿੱਛੇ ਸਾਰੇ ਜਣਾਂ ਨੇ ਖਬਰ ਸੁਣੀ ਸੀ ਜਿਹਨੂੰ ਥਾਰ ਵਾਲੀ ਚਿੱਟੇ ਵਾਲੀ ਕੁਬੀਨ ਦੇ ਨਾਮ ਤੇ ਜਾਣਿਆ ਜਾਂਦਾ ਸੀ ਅਮਨਦੀਪ ਕੌਰ ਜੋ ਕਿ ਬਠਿੰਡੇ ਦੀ ਗ੍ਰੀਨ ਆਪਣਾ ਵਿਰਾਟ ਗ੍ਰੀਨ ਦੀ ਵਾਸੀ ਸੀਗੀ ਕਰੀਬਨ 2022 ਦੀ ਮੇਰੇ ਘਰ ਵਾਲੇ ਬਲਵਿੰਦਰ ਸਿੰਘ ਨਾਲ ਰਹਿ ਰਹੀ ਸੀਗੀ ਜਦੋਂ ਵੀ ਕਿਤੇ ਕਹਿੰਦੇ ਸੀ ਇਹ ਕਹਿੰਦੇ ਸੀ ਸਾਡਾ ਗੱਡੀ ਦਾ ਲੈਣਾ ਦੇਣਾ ਤੁਸੀਂ ਪਿੱਛੇ ਜੀ ਦੇਖਿਆਗਾ 7-8 ਮਹੀਨੇ ਪਹਿਲਾਂ ਉਹ ਚਿੱਟੇ ਦੇ ਵਿੱਚ ਪਕੜੇ ਗਏ ਨੇ ਦੋ ਦੇ ਜਣੇ ਜਦੋਂ ਉਹਨਾਂ ਨੂੰ ਪਕੜ ਲਿਆ ਉਸ ਤੋਂ ਬਾਅਦ ਮੈਂ ਇਹ ਗੱਲ ਕਹਿੰਦੀ ਸੀ ਵੀ ਚਿੱਟਾ ਵੀ ਵੇਚਦੇ ਆ ਇਹਦੇ ਕੋਲ ਨਜਾਇਜ਼ ਪ੍ਰਾਪਰਟੀ ਬਣੀ ਹੋਈ ਐ ਉਹ ਦੇਖੋ ਜੀ ਜਦੋਂ ਜਾਂਚ ਪਰਤਾਲ ਕੀਤੀ ਜਿਹੜੇ ਅਧਿਕਾਰੀਆਂ ਨੇ ਉਹਨਾਂ ਨੇ ਨਜਾਇਜ਼ ਜਿਹੜੀ ਪ੍ਰਾਪਰਟੀ ਬਣੀ ਹੋਈ ਸੀ ਉਹ ਆ ਗਈ ਅੱਗੇ ਹੁਣ ਜੀ ਇਹ ਮੈਨੂੰ ਜਦੋਂ ਵੀ ਕਹਿੰਦੇ ਸੀ ਕਹਿੰਦੇ ਸੀ ਕਿ ਰਿਲੇਸ਼ਨਸ਼ਿਪ ਵਿੱਚ ਰਹਿ ਸਕਦੇ ਆ ਕੋਰਟ ਨੇ ਆਰਡਰ ਕੀਤੇ ਹੋਇਆ ਮੰਨ ਲਿਆ ਪਰ ਰਿਲੇਸ਼ਨਸ਼ਿਪ ਚ ਰਹਿ ਸਕਦੇ ਆ ਕੋਈ ਵੀ ਐ ਵਿਆਹ ਕਰਾ ਸਕਦੇ ਆ ਵਿਆਹ ਜਿੰਨਾ ਤੱਕ ਪਹਿਲਾਂ ਵਾਲੀ ਘਰ ਵਾਲੀ ਤੋਂ ਡਿਵੋਰਸ ਨਹੀਂ ਹੁੰਦਾਗਾ ਵਿਆਹ ਕਿਵੇਂ ਕਰਾ ਸਕਦੇ ਹੋ ਮੈਨੂੰ ਅੱਜ ਸਵੇਰੇ 10 ਵਜੇ ਪਤਾ ਲੱਗਿਆ ਵੀ ਅਮਨਦੀਪ ਕੌਰ ਜਿਹੜੀ ਕਨਸਟੇਬਲ ਜਿਹੜੀ ਡਿਸਮਿਸ ਹੋ ਗਈ ਸੀਗੀ ਚਿੱਟੇ ਦੇ ਕੇਸ ਦੇ ਵਿੱਚ ਉਹਨੇ ਮੇਰੇ ਘਰ ਵਾਲੇ ਬਲਵਿੰਦਰ ਸਿੰਘ ਦੇ ਨਾਲ ਜੋ ਕਿ ਬੀੜਤਲਾਬ ਦਾ ਵਾਸੀ ਸੀਗਾ 6 ਨੰਬਰ ਦਾ ਉਹਦੇ ਨਾਲ ਇੱਕ ਤਰੀਕ ਕੱਲ ਦਾ ਵਿਆਹ ਕਰਾ ਲਿਆਗਾ ਮੈਨੂੰ ਪਤਾ ਨਹੀਂ ਮੈਂ ਕੋਰਟ ਦੇ ਵਿੱਚ ਬੱਚਿਆਂ ਨਾਲ ੱੱਕੇ ਖਾਂਦੀ ਫਿਰਦੀਆਂ ਮੇਰੇ ਕੋਰਟ 'ਚ ਖਰਚੇ ਦੇ ਕੇਸ ਚੱਲਦੇ ਨੇ ਮੇਰੇ ਵੱਲੋਂ ਡਿਵੋਰਸ ਨਹੀਂ ਹੋਇਆ ਇਹ ਬੰਦਾ ਕਿਵੇਂ ਦੂਜਾ ਵਿਆਹ ਕਰਾ ਸਕਦਾਗਾ ਦੱਸੋ ਤੁਸੀਂ ਸਾਰੇ ਜਣੇ ਕਿਹੜੇ ਕੋਰਟ ਨੇ ਕਿਹਾਗਾ ਵੀ ਹਾਂ ਦੂਜਾ ਵਿਆਹ ਕਰਾ ਸਕਦੇ ਹੈਗੇ ਆ ਮੈਨੂੰ ਵੀ ਵਿਚਾਰੇ ਲੋਕ ਕਹਿੰਦੇ ਨੇ ਵਿਆਹ ਕਰਾਉਣ ਵਾਸਤੇ ਜਦੋਂ ਮੇਰਾ ਇੱਕ ਪਾਸੇ ਨਿਭੜਾ ਨਹੀਂ ਮੈਂ ਕਿਵੇਂ ਵਿਆਹ ਕਰਾਵਾਂ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਵਿਆਹ ਹੋਇਆ ਉਹਨਾਂ ਦਾ ਮੇਰੇ ਕੋਲ ਸਬੂਤ ਹੈ ਜੀ ਮੇਰੇ ਕੋਲ ਮੈਂ ਸਰਟੀਫੀਕੇਟ ਲੈ ਕੇ ਆਈ ਹੈਗੀ ਆ ਸਾਰੇ ਕਾਗਜ਼ ਪੱਤਰ ਨੇ ਮੇਰੇ ਕੋਲ ਗੁਰੂ ਘਰ ਹੈ ਜੀ ਇੱਥੇ ਧੋਬੀਆਂ ਨਾਲ ਬਸਤੀ ਦੇ ਵਿੱਚ ਗੁਰੂ ਘਰ ਹੈ ਉੱਥੇ ਕਰਾਇਆਗਾ ਮੈਂ ਅੱਜ ਸਵੇਰੇ ਜਦੋਂ ਮੈਂ ਆਈ ਐ ਮੈਂ ਸਾਰੇ ਗੁਰੂ ਘਰ ਜਾ ਕੇ ਆਈ ਐ ਜਾਂਚ ਪਰ ਜਿਹੜੇ ਤਾਂ ਕਮੇਟੀ ਦੇ ਅੰਡਰ ਵਿੱਚ ਨੇ ਉਹ ਕਹਿੰਦੇ ਨੇ ਵੀ ਸਾਡੇ ਇੱਥੇ ਐਵੇਂ ਦਾ ਕੰ ਕਿਹਦਾ ਪ੍ਰੂਫ ਲੱਗਿਆ ਜਾਂਦਾ ਨੇ ਸੀਸੀਟੀ ਵੀ ਕੈਮਰੇ ਲੱਗੇ ਹੋ ਨੇ ਉਸ ਗੁਰੂ ਘਰ ਦੇ ਵਿੱਚ ਕੋਈ ਕੈਮਰਾ ਨਹੀਂ ਲੱਗਿਆ ਕੁਛ ਨਹੀਂ ਲੱਗਿਆ ਹੋਇਆ ਪਤਾ ਨਹੀਂ ਉਹਨਾਂ ਨੇ ਕਿਹਨੇ ਪੈਸੇ ਲਏ ਆ ਕਿਵੇਂ ਲਏ ਆ ਕਿ ਦੋ ਨੰਬਰ ਦੇ ਵਿੱਚ ਕੀ ਕੀਤਾਗਾ ਮੇਰੇ ਕੋਲ ਪ੍ਰੂਫ ਨੇ ਵੀ ਇਹਨਾਂ ਨੇ ਵਿਆਹ ਕਰਨਾ ਲਏ ਜੇ ਵਾਹ ਵੀ ਰੱਖੇ ਜਾਂਦੇ ਹਾਂ ਜੇ ਵਾਹ ਵੀ ਆ ਜਿੰਨ ਦੇ ਵਿੱਚ ਇੱਕ ਗਵਾਹ ਹੈ ਗਵਾਹ ਦੇ ਪ੍ਰੋਪਰ ਚੰਗੀ ਤਰ੍ਹਾਂ ਸੈਣ ਨਹੀਂ ਹੋਰੇ ਉਹ ਗਵਾਹ ਜਿਹੜਾ ਹੈਗਾ ਜਿਹੜਾ ਸਾਡਾ ਵੀਰਤਲਾ ਵਿੱਚ ਘਰ ਹੈਗਾ ਉਹ ਘਰ ਮੇਰਾ ਸੀਗਾ ਮੈਂ ਲਾਉਣਾ ਤੇ ਲਿਆ ਸੀ ਇਸ ਬੰਦੇ ਨੇ ਜਾਣ ਬੁਝ ਕੇ ਉਹ ਬੰਦੇ ਉੱਤੇ ਬਿਠਾ ਰੱਖੇ ਨੇ ਤਾਂ ਕਿ ਗੁਰਮੀਤ ਕੋ ਰਜਵਾਕਾ ਦੇ ਸਮੇਂ ਤੇ ਉੱਥੇ ਆ ਕੇ ਬਹਿ ਨਾ ਜਾ ਜੀ ਮੇਰਾ ਤਲਾਕ ਦਾ ਮੈਂ ਲੈਣਾ ਹੀ ਨਹੀਂ ਤਲਾਕ ਜੀ ਮੇਰਾ ਖਰਚੇ ਦਾ ਚੱਲੀ ਜਾਂਦਾ ਡਿਵੀਅਕਟ ਦਾ ਚੱਲੀ ਜਾਂਦਾ ਤਲਾਕ ਦਾ ਮੇਰਾ ਕੋਈ ਕੇਸ ਨਹੀਂ ਚੱਲੀ ਜਾਂਦਾਗਾ ਹਾਂਜੀ ਕੋਰਟ ਚ ਕੋਰਟ ਦੇ ਵਿੱਚ ਚੱਲੀ ਜਾਂਦਾ ਜੀ ਤੁਸੀਂ ਤੁਸੀਂ ਕੀ ਗੁਹਾਰ ਲਾ ਰਹੇ ਹੋ ਇੱਥੇ ਆਏ ਕਿਹਦੇ ਕੋਲ ਆਏ ਹੋ ਪਹਿਲਾਂ ਵੀ ਜੀ ਇਹਨਾਂ ਤੇ ਚਾਹ ਇੰਦੇ ਤੇ ਦੇਹੇਜ ਕਰਕੇ ਮਾਲਕ ਟਾਈਕਾ ਦਸੀਂਦਾ 498 ਦਾ ਪਰਚਾ ਚੱਲਦਾ ਸੀ ਫਿਰ ਇਹਨੇ ਕੋਰਟ ਦੇ ਵਿੱਚ ਮੈਂ ਥੱਪੜ ਮਾਰਿਆ ਇਹਦੇ ਫਿਰ ਪਰਚਾ ਫਿਰ ਇਹ ਚਿੱਟੇ 'ਚ ਫੜਿਆ ਗਿਆ ਕ੍ਰਿਮਨਲ ਬੰਦਾ ਹੁਣ ਇਹਨੇ ਧੋਖਾਧੜੀ ਕਰਕੇ ਮੇਰੇ ਨਾਲ 420 ਕਰਕੇ ਇਹ ਵਿਆਹ ਕਰਾਈ ਜਾਂਦਾਗਾ ਇਹਦਾ ਇਹ ਵਿਆਹ ਬੰਦਾ ਨਹੀਂਗਾ ਇਹ ਗਲਤ ਹੈ ਕਾਨੂੰਨ ਇਹ ਨਾ ਵੀ ਵਿਆਹ ਕਰਾ ਸਕਦਾਗਾ ਮੈਨੂੰ ਨਹੀਂ ਪਤਾਗਾ ਮੈਂ ਤਾਂ ਇੱਥੇ ਜੀ ਧਰਨਾ ਲਾ ਕੇ ਬੂੰਗੀ ਬੱਚਿਆਂ ਸਮੇਤ ਪਰਚਾ ਕੱਟ ਕੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ ਹੁਣ ਵਕੀਲ ਦੇ ਚੈਂਬਰ ਦੇ ਵਿੱਚ ਬੈਠੇ ਹੋਏ ਨੇ ਮੁੱਕੇ ਤੇ ਪੁਲਿਸ ਵਾਲੇ ਕੋਲ ਗਈਆਂ ਉਹ ਕਹਿੰਦੇ ਜੀ ਇੱਥੇ ਤੁਹਾਡੀ ਕੋਈ ਸੁਣਵਾਈ ਨਹੀਂ ਤੁਹਾਡੇ ਕੋਰਟ ਦੇ ਵਿੱਚ ਚੱਲਦਾਗਾ ਤੁਸੀਂ ਉੱਥੇ ਜਾ ਕੇ ਕਰੋ ਕੋਰਟ ਕੀ ਕਹਿੰਦਾ ਦੂਜਾ ਵਿਆਹ ਕਰਾ ਲਓ ਕੀ ਵੈਰੀਫਾਈ ਕਰਾ ਲੈਣੇ ਵੈਰੀਫਾਈ ਕਰ ਇਹਨਾਂ ਤੇ ਅੱਜ ਹੀ ਬੰਦੀ ਕਾਰਵਾਈ ਕਰੋ ਵੈਰੀਫਾਈ ਨਹੀਂ ਇਹਨਾਂ 'ਚ ਧੋਖੇ ਨਾਲ ਕਾਗਜ਼ਾਂ ਲਈ ਕਾਗਜ਼ ਗੁਰਦੁਆਰੇ 'ਚ ਦਿੱਤੇ ਨੇ ਮੇਰੇ ਵੱਲੋਂ ਡਿਵੋਰਸ ਨਹੀਂ ਹੋਇਆ ਬਲਵਿੰਦਰ ਸਿੰਘ ਦਾ ਕੀ ਕਰ ਜਿੰਨਾ ਤੱਕ ਕਲਾਸ ਨਹੀਂ ਹੋਇਆ ਹੋਇਆ ਵਿਆਹ ਨਹੀਂ ਕਰਾ ਸਕਦਾਗਾ ਇਹਨੇ ਵਿਆਹ ਕਰਾਇਆ ਕਿ ਇੱਥੇ ਹੀ ਫਿਰਦੇ ਨੇ ਮੈਨੂੰ ਧਮਕੀਆਂ ਵੀ ਆ ਰਹੀਆਂ ਫੇਕ ਆਈਡੀ ਤੇ ਕੋਈ ਵੀ ਜਾਣੇ ਨੂੰ ਕਿਸਾਨ ਹੋਣ ਦਾਗਾ ਜ਼ਿੰਮੇਵਾਰ ਹੋਣਗੇ ਡੀਐਸਪੀ ਸਾਹਿਬ ਅਗੇ ਕ੍ਰਾਈਮ ਰਿਪੋਰਟ ਫੇਮੈਂਟ ਅਗੇ ਜੇ ਤੁਹਾਨੂੰ ਕੋਈ ਲੱਗਦਾ ਕੋਈ ਤੁਹਾਡੇ ਕੋਲ ਡਾਕੂਮੈਂਟ ਹੈਗਾ ਉਹ ਦੇ ਦਿਓ ਬੰਦ ਕਰਵਾ ਗਈ ਹੋਈ ਮੈਂ ਸਾਰੇ ਕਾਗਜ਼ ਉਹਨੇ ਜਿਹੜੇ ਬੰਦ ਅੱਜ ਹੀ ਪਰਚਾ ਕੱਟੋ ਸਰਨਿਤ ਤਾਂ ਮੈਨੂੰ ਘਰੇ ਦੇ ਬੇਟੀਆਂ ਦੇ ਨਾਲ ਮੈਂ ਪ੍ਰਦਰਸ਼ਨ ਕਰੂੰਗਾ ਵੈਰੀਫਾਈ ਕਰ ਲੈਣੇ ਆਪਾਂ ਵੇਰੀਫਾਈਟ ਕਰਨੇ ਪੜੇ ਨਾ ਬਿਲਕੁਲ ਪ੍ਰੂਫ ਨੇ ਵੈਰੀਫਿਕੇਸ਼ਨ ਤੁਸੀਂ ਕੀ ਕਰਨੀ ਹੈ ਪਿਛਲੀ ਵਾਰੀ ਵੀ ਜਦੋਂ ਚਿੱਟਾ ਭੇਜਦੇ ਸੀ ਮੈਂ ਉਦੋਂ ਵੀ ਕਹਿੰਦੇ ਸੀਗੇ ਵੀ ਸਾਰੇ ਵਿੱਚ ਤੁਸੀਂ ਉਦੋਂ ਵੀ ਕਿਸੇ ਨੇ ਮੇਰੀ ਸੁਣਵਾਈ ਨਹੀਂ ਕੀਤੀ ਤੁਹਾਡੀ ਕਰਵਾਈ ਹੋਈ ਲਾਸਟ ਵਿੱਚ ਤੁਸੀਂ ਮੁੜ ਕੇ ਜਦੋਂ ਫਰਾਰ ਹੋ ਗਏ ਕੋਰਟ ਦੇ ਵਿੱਚ ਮੈਂ ਛੱਪਣ ਮਾਰ ਕੇ ਮੁੜ ਕੇ ਤੁਸੀਂ ਫੋਨ ਕਰਦੇ ਰਹੇ ਜੀ ਬਲਵਿੰਦਰ ਸਿੰਘ ਹੈਗਾ ਕਿੱਥੇ ਹੈਗਾ ਕੋਈ ਗੱਲ ਨਹੀਂ ਤੁਸੀਂ ਉਹਨਾਂ ਨਾਲ ਦੋ ਛੱਡੋ ਜੇ ਆਪਾਂ ਕਰ ਲੈਂਦੇ ਉਹਨਾਂ ਗੱਲਾਂ ਨੂੰ ਛੱਡੋ ਨਹੀਂ ਨਾ ਸਾਰਾ ਹੀ ਪੈਲੋ ਹੈਗਾ ਨਾ ਛੱਡੋ ਕਿਵੇਂ ਦੇਣਾ ਮੇਰਾ ਕਾਰ ਖਰਾਬ ਹੋਇਆ ਸਰ ਮੈਂ ਤੇ ਚਲ ਤੱਕੇ ਖਾਂਦੀ ਹੁੰਦੀ ਆ ਸੁਣੋ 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 ਆ ਮੈਟਣਾ ਆਪਾਂ ਦੇਖ ਲੈਨੇ ਵੇ Delhi ਕੱਟ ਜਾਣਾ ਸਰ ਉਹਨਾਂ ਨੇ ਅੱਜ ਦਿੱਲੀ ਜਾਣਾਗਾ ਸ਼ਾਮ ਨੂੰ ਉਹ ਤੇ ਕਮਰਾ ਬੁੱਕ ਕਰ ਰੱਖਿਆਗਾ ਇੰਨਾਂ ਨੇ ਮੇਰਾ ਨਾਮ ਰਮਨਦੀਪ ਸਿੰਘ ਹੈ ਜੀ ਮੈਂ ਰੀਡਰੈਸ SPS ਸਾਹਿਬ ਦਾ ਕੀ ਕਹਿਣਾ ਚਾਹੂੰਗਾ ਇੱਕ ਮੈਲ ਆਈ ਸੀ ਬਸ ਇਹਨਾਂ ਨੇ ਗੁਰਮੀਤ ਕੋਰ ਰਾਏ ਇਹਨਾਂ ਨੇ ਇੱਕ ਦਰਖਾਸਤ ਦਿੱਤੀ ਹੈ ਉਹ ਵੈਰੀਫਾਈ ਕਰਕੇ ਬੰਦ ਕਾਨੂੰਨੀ ਕਾਰਵਾਈ ਹੋਵੇਗੀ